ਕਾਫੀ ਸਮੇਂ ਦੀ ਗੱਲ ਹੈ, ਪਹਾੜਾਂ ਨਾਲ ਘਿਰੇ ਛੋਟੇ ਜਿਹੇ ਪਿੰਡ 'ਚ ਮਨਿੰਦਰ ਨਾਂ ਦਾ ਚੌਵੀ ਸਾਲਾਂ ਦਾ ਇੱਕ ਲੜਕਾ ਰਹਿੰਦਾ ਸੀ। ਮਨਿੰਦਰ ਬਹੁਤ ਹੀ ਬੇਚੈਨ ਰਹਿੰਦਾ ਸੀ। ਉਹਦੇ ਮਨ 'ਚ ਸਾਰਾ ਦਿਨ ਵਿਚਾਰਾਂ ਦਾ ਸਿਲਸਿਲਾ ਚੱਲਦਾ ਰਹਿੰਦਾ ਸੀ। ਸਾਰਾ ਦਿਨ ਉਹਦੇ ਮਨ 'ਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਰਹਿੰਦੇ। ਇਹਨਾਂ ਵਿਚਾਰਾਂ ਨਾਲ ਹੀ ਮਨਿੰਦਰ ਨੂੰ ਬੇਚੈਨੀ ਅਤੇ ਥਕਾਨ ਮਹਿਸੂਸ ਹੁੰਦੀ ਸੀ। ਮਨਿੰਦਰ ਹਮੇਸ਼ਾ ਆਪਣੇ ਅਤੀਤ ਨੂੰ ਲੈ ਕੇ ਬਹੁਤ ਹੀ ਦੁਖੀ ਰਹਿੰਦਾ ਸੀ ਅਤੇ ਆਪਣੇ ਭਵਿੱਖ ਨੂੰ ਲੈ ਕੇ ਬਹੁਤ ਹੀ ਚਿੰਤਤ ਰਹਿੰਦਾ ਸੀ, ਜਿਹਦੇ ਕਰਕੇ ਉਹਦੇ ਮਨ 'ਚ ਤੂਫਾਨ ਜਿਹਾ ਛਾ ਜਾਂਦਾ ਸੀ। ਮਨਿੰਦਰ ਨੂੰ ਸ਼ਾਂਤੀ ਨਾ ਮਿਲਣ ਦੇ ਨਾਲ ਨਾਲ ਨੀਂਦ ਵੀ ਨਹੀਂ ਆਉਂਦੀ ਸੀ। ਇੱਕ ਦਿਨ ਉਹਨੂੰ ਦੂਰ ਪਹਾੜਾਂ 'ਚ ਵਸੇ ਇੱਕ ਪਿੰਡ ਦਾ ਪਤਾ ਚੱਲਿਆ। ਲੋਕਾਂ ਨੇ ਦੱਸਿਆ ਉੱਥੇ ਪੁਰਾਣਾ ਅਤੇ ਬੁੱਧੀਮਾਨ ਬੁੱਢਾ ਰਹਿੰਦਾ ਸੀ, ਜੋ ਕਿ ਉਸ ਸ਼ਹਿਰ ਦਾ ਮਸ਼ਹੂਰ ਮਨੋਵਿਗਿਆਨੀ ਹੁੰਦਾ ਸੀ। ਉਹਨੇ ਆਪਣੇ ਜੀਵਨ 'ਚ ਬਹੁਤ ਸਾਰੇ ਲੋਕਾਂ ਦੀ ਮਦਦ ਕੀਤੀ ਸੀ ਅਤੇ ਉਹਨਾਂ ਨੂੰ ਮਨ ਦੀ ਸ਼ਾਂਤੀ ਪਾਉਣ ਦਾ ਤਰੀਕਾ ਵੀ ਸਿਖਾਇਆ ਸੀ। ਹੁਣ ਉਹ ਬੁੱਢਾ ਹੋ ਗਿਆ ਸੀ ਅਤੇ ਸ਼ਹਿਰ ਦੀ ਭੱਜ ਦੌੜ ਵਾਲੀ ਜ਼ਿੰਦਗੀ ਨੂੰ ਛੱਡ ਕੇ ਇੱਕ ਸ਼ਾਂਤ ਪਿੰਡ 'ਚ ਰਹਿਣ ਲੱਗ ਪਿਆ ਸੀ। ਕਦੇ-ਕਦੇ ਉਹ ਆਉਣ ਜਾਣ ਵਾਲਿਆਂ ਨੂੰ ਸਲਾਹ ਵੀ ਦਿੰਦਾ ਸੀ। ਮਨਿੰਦਰ ਦੇ ਮਨ 'ਚ ਇੱਕ ਉਮੀਦ ਜਾਗੀ। ਉਹਨੇ ਤੈਅ ਕੀਤਾ ਕਿ ਹੁਣ ਉਹਨੂੰ ਉਸ ਬੁੱਢੇ ਨਾਲ ਮਿਲਣਾ ਚਾਹੀਦਾ ਹੈ। ਉਹਨੇ ਸੋਚਿਆ ਕਿ ਸ਼ਾਇਦ ਇਹ ਬੁੱਧੀਮਾਨ ਵਿਅਕਤੀ ਮੈਨੂੰ ਸ਼ਾਂਤੀ ਪਾਉਣ 'ਚ ਮਦਦ ਕਰ ਸਕਦਾ ਹੈ। ਕਈ ਦਿਨਾਂ ਦੀ ਲੰਮੀ ਯਾਤਰਾ ਤੇ ਥਕਾਨ ਤੋਂ ਬਾਅਦ ਮਨਿੰਦਰ ਪਹਾੜੀ ਦੇ ਇੱਕ ਪਿੰਡ 'ਚ ਪਹੁੰਚਿਆ। ਉੱਥੇ ਪਹੁੰਚਦੇ ਹੀ ਉਹਨੇ ਹਰਿਆਲੀ ਨਾਲ ਭਰਿਆ ਇੱਕ ਘਰ ਦੇਖਿਆ। ਘਰ ਦੇ ਬਾਹਰ ਬੁੱਢਾ ਵਿਅਕਤੀ ਚੁੱਪਚਾਪ ਬੈਠਾ ਸੀ। ਉਹਦੀਆਂ ਅੱਖਾਂ ਬੰਦ ਸੀ ਅਤੇ ਸ਼ਾਂਤ ਦਿਖਾਈ ਦੇ ਰਿਹਾ ਸੀ। ਮਨਿੰਦਰ ਉਹਦੇ ਕੋਲੇ ਗਿਆ ਅਤੇ ਹੌਲੀ ਜਿਹੇ ਜਾ ਕੇ ਬੋਲਿਆ, "ਦਾਦਾ ਜੀ, ਮੇਰਾ ਮਨ ਬਹੁਤ ਹੀ ਬੇਚੈਨ ਹੈ। ਮੈਨੂੰ ਆਪਣੇ ਦਿਲ 'ਚ ਸ਼ਾਂਤੀ ਚਾਹੀਦੀ ਹੈ। ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ?" ਤੁਰੰਤ ਹੀ ਬੁੱਢੇ ਵਿਅਕਤੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਥੋੜ੍ਹਾ ਜਿਹਾ ਮੁਸਕਰਾ ਕੇ ਬੋਲਿਆ, "ਤੂੰ ਸ਼ਾਂਤੀ ਦੀ ਤਲਾਸ਼ 'ਚ ਹੈ? ਆ ਜਾ, ਮੇਰੇ ਨਾਲ ਚੱਲ, ਮੈਂ ਤੈਨੂੰ ਇੱਕ ਛੋਟਾ ਜਿਹਾ ਕੰਮ ਦਿੰਦਾ।" ਉਹ ਮਨਿੰਦਰ ਨੂੰ ਆਪਣੇ ਛੋਟੇ ਜਿਹੇ ਬਗੀਚੇ ਵਿੱਚ ਲੈ ਗਿਆ। ਫਿਰ ਉਹਨੇ ਇੱਕ ਗਲਾਸ 'ਚ ਪਾਣੀ ਪਾ ਲਿਆ ਤੇ ਉੱਪਰ ਤੱਕ ਭਰ ਲਿਆ। ਗਲਾਸ ਇੰਨਾ ਭਰ ਲਿਆ ਸੀ ਕਿ ਥੋੜ੍ਹਾ ਜਿਹਾ ਵੀ ਹੱਲਣ ਤੇ ਉਹ ਡੁੱਲ੍ਹ ਸਕਦਾ ਸੀ। ਉਹਨੇ ਗਲਾਸ ਮਨਿੰਦਰ ਨੂੰ ਦੇ ਕੇ ਕਿਹਾ, "ਇਹਨੂੰ ਲੈ ਕੇ ਪਿੰਡ ਦੇ ਕਿਨਾਰੇ ਤੇ ਜਾ ਅਤੇ ਫਿਰ ਵਾਪਿਸ ਆ, ਪਰ ਯਾਦ ਰੱਖਣਾ, ਥੋੜ੍ਹਾ ਜਿਹਾ ਪਾਣੀ ਵੀ ਨਹੀਂ ਡੁੱਲ੍ਹਣਾ ਚਾਹੀਦਾ।" ਮਨਿੰਦਰ ਨੇ ਚੁਣੌਤੀ ਸਵੀਕਾਰ ਕਰ ਲਈ ਅਤੇ ਗਲਾਸ ਨੂੰ ਧਿਆਨ ਨਾਲ ਫੜਿਆ ਅਤੇ ਤੁਰ ਪਿਆ। ਰਸਤਾ ਬਹੁਤ ਹੀ ਭੀੜ ਵਾਲਾ ਸੀ। ਕੁਝ ਲੋਕ ਚੱਲ ਰਹੇ ਸੀ ਅਤੇ ਕੁਝ ਲੋਕ ਦੌੜ ਰਹੇ ਸੀ। ਦੁਕਾਨਦਾਰ ਗਾਹਕਾਂ ਨੂੰ ਬੁਲਾ ਰਹੇ ਸੀ ਅਤੇ ਕੁੱਤੇ ਭੌਂਕ ਰਹੇ ਸੀ। ਪਰ ਮਨਿੰਦਰ ਨੇ ਇੱਧਰ-ਉੱਧਰ ਜਮਾਂ ਵੀ ਨਹੀਂ ਦੇਖਿਆ। ਉਹਦਾ ਧਿਆਨ ਸਿਰਫ ਪਾਣੀ ਦੇ ਗਲਾਸ 'ਚ ਹੀ ਸੀ। ਮਨਿੰਦਰ ਹੌਲੀ-ਹੌਲੀ ਅਤੇ ਬਹੁਤ ਹੀ ਸਾਵਧਾਨੀ ਨਾਲ ਅੱਗੇ ਵਧ ਰਿਹਾ ਸੀ। ਲੋਕ ਉਸ ਨੂੰ ਦੇਖ ਰਹੇ ਸੀ ਅਤੇ ਕਿਸੇ ਨੇ ਵੀ ਉਸ ਨੂੰ ਪਰੇਸ਼ਾਨ ਨਹੀਂ ਕੀਤਾ। ਲੋਕ ਜਾਣਦੇ ਸੀ ਵੀ ਉਹ ਕੁਝ ਮਹੱਤਵਪੂਰਨ ਸਿੱਖ ਰਿਹਾ ਹੈ। ਅੰਤ 'ਚ ਮਨਿੰਦਰ ਬੁੱਢੇ ਵਿਅਕਤੀ ਕੋਲ ਆਇਆ ਅਤੇ ਬੋਲਿਆ, "ਦਾਦਾ ਜੀ, ਮੈਂ ਇਹ ਕੰਮ ਕਰ ਦਿੱਤਾ ਹੈ ਅਤੇ ਪਾਣੀ ਦੀ ਇੱਕ ਵੀ ਬੂੰਦ ਨੀਚੇ ਨਹੀਂ ਡਿੱਗਣ ਦਿੱਤੀ।" ਬੁੱਢਾ ਵਿਅਕਤੀ ਹੱਸਿਆ ਅਤੇ ਬੋਲਿਆ, "ਬਹੁਤ ਵਧੀਆ, ਪਰ ਦੱਸ ਕਿ ਤੂੰ ਰਸਤੇ 'ਚ ਖੇਡਦੇ ਬੱਚਿਆਂ ਅਤੇ ਕੁੱਤਿਆਂ ਨੂੰ ਭੌਂਕਦੇ ਦੇਖਿਆ?" ਤਾਂ ਮਨਿੰਦਰ ਬੋਲਿਆ, "ਮੈਂ ਕੁਝ ਨਹੀਂ ਦੇਖਿਆ, ਮੇਰਾ ਧਿਆਨ ਸਿਰਫ ਪਾਣੀ ਦੇ ਗਲਾਸ ਉੱਪਰ ਹੀ ਸੀ।" ਬੁੱਢੇ ਵਿਅਕਤੀ ਨੇ ਫਿਰ ਹੱਸਦੇ ਹੋਏ ਕਿਹਾ, "ਇਹੀ ਤਾਂ ਰਾਜ਼ ਹੈ। ਕੁਝ ਐਵੇਂ ਦਾ ਜੋ ਬਹੁਤ ਹੀ ਸਮੇਂ ਤੋਂ ਤੇਰੇ ਅੰਦਰ ਸੀ, ਪਰ ਤੈਨੂੰ ਪਤਾ ਨਹੀਂ ਸੀ।
ਜਦੋਂ ਤੂੰ ਵਰਤਮਾਨ ਸਮੇਂ 'ਚ ਰਹਿੰਦਾ ਤਾਂ ਡਰ ਲਈ ਕੋਈ ਜਗ੍ਹਾ ਨਹੀਂ ਹੁੰਦੀ ਅਤੇ ਕੋਈ ਵੀ ਮਨ 'ਚ ਵਿਚਾਰ ਨਹੀਂ ਹੁੰਦੇ। ਤੂੰ ਸਿਰਫ ਪਾਣੀ ਦੇ ਗਲਾਸ ਬਾਰੇ ਸੋਚ ਰਿਹਾ ਸੀ। ਉਸ ਸਮੇਂ ਤੇਰਾ ਮਨ ਪੂਰੀ ਤਰ੍ਹਾਂ ਸ਼ਾਂਤ ਸੀ। ਤੂੰ ਅਤੀਤ ਦੇ ਬਾਰੇ 'ਚ ਦੁਖੀ ਨਹੀਂ ਸੀ। ਹੌਲੀ-ਹੌਲੀ ਮਨਿੰਦਰ ਨੂੰ ਸਮਝ ਆਉਣ ਲੱਗੀ, ਇਹੀ ਉਹ ਸ਼ਾਂਤੀ ਸੀ ਜਿਹਨੂੰ ਉਹ ਕਾਫੀ ਸਮੇਂ ਤੋਂ ਲੱਭ ਰਿਹਾ ਸੀ। ਸ਼ਾਂਤੀ ਐਵੇਂ ਦੀ ਚੀਜ਼ ਨਹੀਂ ਜੋ ਸਾਨੂੰ ਬਾਹਰ ਮਿਲਦੀ ਹੈ। ਜਦੋਂ ਅਸੀਂ ਵਰਤਮਾਨ ਸਮੇਂ 'ਚ ਜਿਉਂਦੇ ਹਾਂ, ਸ਼ਾਂਤੀ ਪਹਿਲਾਂ ਤੋਂ ਹੀ ਸਾਡੇ ਅੰਦਰ ਹੁੰਦੀ ਹੈ। ਮਨਿੰਦਰ ਨੇ ਸਿਰ ਝੁਕਾਇਆ ਤੇ ਬੋਲਿਆ, ਦਾਦਾ ਜੀ, ਮੈਂ ਸਮਝ ਗਿਆ। ਜੇਕਰ ਮੈਂ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ ਤਾਂ ਮੈਨੂੰ ਵਰਤਮਾਨ ਦੇ ਖਿੰਨ ਭਰ ਸਮੇਂ 'ਚੋਂ ਹੀ ਰਹਿਣਾ ਪੈਣਾ ਹੈ। ਇਸੇ ਨਾਲ ਹੀ ਅਸਲੀ ਸ਼ਾਂਤੀ ਆਉਂਦੀ ਹੈ। ਬੁੱਢਾ ਵਿਅਕਤੀ ਫਿਰ ਤੋਂ ਹੱਸਿਆ। ਸੂਰਜ ਢਲਣ ਤੇ ਆਖਰੀ ਰੋਸ਼ਨੀ ਜ਼ਮੀਨ ਤੇ ਪੈ ਰਹੀ ਸੀ। ਪੰਛੀ ਆਪਣੇ ਆਲ੍ਹਣਿਆਂ 'ਚ ਵਾਪਸ ਜਾ ਰਹੇ ਸੀ। ਮਨਿੰਦਰ ਆਪਣੇ ਘਰ ਵਾਪਸ ਜਾ ਰਿਹਾ ਸੀ, ਪਰ ਉਹ ਪਹਿਲਾਂ ਦੀ ਤਰ੍ਹਾਂ ਬੇਚੈਨ ਨਹੀਂ ਸੀ। ਉਹ ਬਦਲ ਗਿਆ ਸੀ। ਉਹ ਅੰਦਰੋਂ ਸ਼ਾਂਤ ਸੀ, ਕਿਉਂਕਿ ਹੁਣ ਉਹ ਜਾਣਦਾ ਸੀ ਵੀ ਮਨ ਨੂੰ ਕਿਵੇਂ ਸ਼ਾਂਤ ਕਰਨਾ ਹੈ। ਸੋ ਦੋਸਤੋ, ਜੇਕਰ ਇਹ ਕਹਾਣੀ ਤੁਹਾਡੇ ਨਾਲ ਮੇਲ ਖਾਂਦੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।